ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵੱਛਲ ਕਿਰਪਾ ਦੇ ਖਜ਼ਾਨੇ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਵਰਤ ਰਹੀ ਹੈ। ਸੁੰਦਰ ਕਥਾ ਦੇ ਦੀਵਾਨ ਸਜੇ ਹਨ। ਪਾਵਨ ਇਤਿਹਾਸ ਕਲਗੀਧਰ ਪਿਤਾ ਨੀਲੇ ਸ਼ਾਹ ਅਸਵਾਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੀਵਨ ਦਾ ਚੱਲ ਰਿਹਾ ਹੈ। ਆਪਾਂ ਬੜੇ ਪ੍ਰੇਮ ਦੇ ਨਾਲ ਪਿੱਛੋਂ ਇਤਿਹਾਸ ਸਰਵਣ ਕਰਦੇ ਆ ਰਹੇ ਹਾਂ। 5-6 ਪੋਹ ਦੀ ਦਰਮਿਆਨੀ ਰਾਤ ਨੂੰ ਧੰਨ ਸਤਿਗੁਰੂ ਮਹਾਰਾਜ ਜੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਦਾ ਤਿਆਗ ਕੀਤਾ, ਆਨੰਦਗੜ੍ਹ ਛੱਡਿਆ। 6 ਪੋਹ ਅੰਮ੍ਰਿਤ ਵੇਲੇ ਸਰਸਾ ਦੇ ਕੰਢੇ ਦੇ ਉੱਪਰ ਮਹਾਨ ਯੁੱਧ ਹੋਇਆ, ਪਰਿਵਾਰ ਦਾ ਵਿਛੋੜਾ ਹੋਇਆ, ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਦੀ ਸ਼ਹਾਦਤ ਹੋਈ। 6 ਪੋਹ ਰਾਤ ਇਤਿਹਾਸ ਸਤਿਗੁਰੂ ਗਵਾਹੀ ਭਰਦੇ ਹਨ। ਕੋਟਲੇ ਨਿਹੰਗ ਖਾਂ ਨੂੰ ਵਡਿਆਈ ਦਿੱਤੀ, ਰਾਤ ਬਤੀਤ ਕੀਤੀ। 7 ਪੋਹ ਦਾ ਸਫ਼ਰ ਕਰਦੇ ਚਮਕੌਰ ਗੜ੍ਹੀ ਵਿੱਚ ਆਣ ਕੇ ਸਾਰੀ ਤਿਆਰੀ ਕੀਤੀ, 8 ਨੂੰ ਮਹਾਨ ਯੁੱਧ ਕੀਤਾ।
8 ਪੋਹ ਤੋਂ ਬਾਅਦ ਸਤਿਗੁਰੂ ਮਹਾਰਾਜ ਜੀਆਂ ਨੇ ਰਾਤ ਨੂੰ ਚਮਕੌਰ ਦੀ ਗੜੀ ਸਿੰਘਾਂ ਦੇ ਬਚਨਾਂ ਤੋਂ ਛੱਡ ਦਿੱਤੀ। ਕੀੜੀ ਪਿੰਡ ਤੋਂ ਹੁੰਦੇ ਹੋਏ ਬਹਿਲੋਲਪੁਰ ਪੁਆਂਦ ਦੇ ਰਾਹੀਂ ਸਤਿਗੁਰੂ ਮਾਛੀਵਾੜੇ ਚਲੇ ਗਏ। ਇੱਥੋਂ ਅਗਾਂਹ ਫਿਰ ਭਾਈ ਪੰਜਾਬਾ ਭਾਈ ਗੁਲਾਬੇ ਦੇ ਘਰ ਦੇ ਵਿੱਚ ਸਤਿਗੁਰੂ ਮਹਾਰਾਜ ਜੀਆਂ ਨੇ 2 ਰਾਤਾਂ ਕੱਟੀਆਂ ਹਨ, 9 ਪੋਹ ਦੀ ਰਾਤ ਤੇ 10 ਪੋਹ ਦੀ ਰਾਤ, ਜੋ ਪਾਵਨ ਇਤਿਹਾਸ ਗਵਾਹੀ ਭਰਦਾ ਹੈ। ਕਹਿੰਦੇ ਉਸ ਵਕਤ ਦੇ ਦਰਮਿਆਨ ਸਤਿਗੁਰੂ ਮਹਾਰਾਜ ਜੀਆਂ ਨੇ ਕਈਆਂ ਨੂੰ ਉਪਦੇਸ਼ ਦਿੱਤਾ। ਇੱਥੇ ਸਤਿਗੁਰੂ ਮਹਾਰਾਜ ਜੀਆਂ ਦੇ ਪ੍ਰੇਮ ਕਰਤਾ ਇੱਕ ਬੀਬੀ ਵੀ ਰਹਿੰਦੀ ਸੀ, ਉਹਨੇ ਵੀ ਸਤਿਗੁਰੂ ਮਹਾਰਾਜ ਜੀਆਂ ਦੇ ਵਾਸਤੇ ਇੱਕ ਨੀਲਾ ਜਾਮਾ ਜਿਹੜਾ ਤਿਆਰ ਕੀਤਾ, ਉਹਨੇ ਤਿਆਰ ਕੀਤਾ ਸੀ। ਤੇ ਇੱਕ ਹੋਰ ਸਿੱਖ ਸੀ ਜੋ ਰੰਗ ਕਰਦਾ ਸੀ, ਉਹਦੇ ਤਾਈਂ ਭਾਈ ਗੁਲਾਬੇ ਨੂੰ ਸਤਿਗੁਰਾਂ ਨੇ ਹੁਕਮ ਕੀਤਾ, ਭਾਈ ਜਾ ਰੰਗ ਇਸ ਬਾਣੇ ਦਾ ਜਿਹੜਾ ਰੰਗ ਉਹ ਨੀਲਾ ਕਰਵਾ ਲਿਆ। ਨਾਲ ਦੀ ਨਾਲ ਵਰ ਵੀ ਦਿੱਤੇ ਸਨ ਭਾਈ, ਕਿਉਂਕਿ ਉਹ ਕਹਿੰਦਾ ਸੀ ਕਿ ਹਜੇ ਮੈਂ ਹੁਣੇ ਰੰਗ ਦੱਬਿਆ ਏ, ਕਈ ਮਹੀਨੇ ਲੱਗ ਜਾਂਦੇ ਸਨ ਰੰਗ ਨੂੰ ਪੱਕੇ ਕਰਨ ਵਾਸਤੇ। ਸਤਿਗੁਰੂ ਕਹਿੰਦੇ ਭਾਈ ਹੁਣ ਤੋਂ ਤੂੰ ਬਸ ਕੱਪੜਾ ਪਾ ਕੇ ਰੰਗ ਜਿਹੜਾ ਕਰਨਾ ਹੋਇਆ ਮੱਤ ਰੱਖ ਕੇ ਦੱਬ ਦਿਆ ਕਰੀਂ, ਕੁਝ ਦਿਨਾਂ ਬਾਅਦ ਕੱਢ ਲਿਆ ਕਰੀਂ, ਉਹ ਰੰਗ ਹੋ ਜਾਵੇਗਾ, ਪਰ ਤੂੰ ਇਸ ਘੜੇ ਦੇ ਵਿੱਚ ਨਹੀਂ ਵੇਖਣਾ। ਫਿਰ ਕਹਿੰਦੀ ਹੈ ਅਗਾਂਹ ਉਹਦੇ ਘਰ ਦੇ ਵਿੱਚ ਕੋਈ ਹੋਰ ਨੂੰਹ ਆਈ ਸੀ, ਉਹਨੇ ਵੇਖਿਆ ਤੇ ਉਹ ਫਿਰ ਸ਼ਕਤੀ ਖਤਮ ਹੋ ਗਈ। ਸੋ ਖੈਰ ਵਿਚਾਰ ਇੱਥੋਂ ਅਗਾਂਹ ਫਿਰ ਸਤਿਗੁਰੂ ਪੀਰਾਨ ਪੀਰ ਬਣ ਕਰਕੇ ਅਗਾਂਹ ਨੂੰ ਚਲੇ ਗਏ ਸਨ। ਸੋ ਅੱਜ ਦਾ ਜੋ ਮੁੱਖ ਦਿਹਾੜਾ 10 ਪੋਹ ਹੈ, ਸੰਗਤ ਜੀ ਸਭ ਤੋਂ ਪਹਿਲਾਂ ਚਮਕੌਰ ਦੇ ਸ਼ਹੀਦਾਂ ਦੇ ਵੱਲ ਧਿਆਨ ਮਾਰ ਲਈਏ, ਕਿਉਂਕਿ ਚਮਕੌਰ ਦੀ ਗੜੀ ਦੇ ਵਿੱਚ ਸਿੰਘਾਂ ਦੇ ਜਿਹੜੇ ਸਰੀਰ ਮਿਰਤ ਸਰੀਰ ਪਏ ਹੋਏ ਸਨ। ਇਤਿਹਾਸ ਦੇ ਵਿੱਚ ਸਤਿਕਾਰਯੋਗ ਨਾਮ ਆਉਂਦਾ ਹੈ ਬੀਬੀ ਸ਼ਰਨ ਕੌਰ ਜੀਆਂ ਦਾ। ਕਹਿੰਦੇ ਬੀਬੀ ਸ਼ਰਨ ਕੌਰ ਜੀ ਜੋ ਚਮਕੌਰ ਪਿੰਡ ਦੇ ਵਿੱਚੋਂ ਸਨ, ਇਹਨਾਂ ਨੂੰ ਪਤਾ ਲੱਗਾ ਗੁਰੂ ਪਿਤਾ ਜੀਆਂ ਨੇ ਮਹਾਨਤਮ ਜੰਗ ਕੀਤੀ ਹੈ, ਮੇਰੇ ਕਈ ਵੀਰਾਂ ਦੀਆਂ ਲੋਥਾਂ ਉੱਥੇ ਪਈਆਂ ਹੋਈਆਂ ਨੇ। ਕਹਿੰਦੇ ਨੇ ਹਿੰਮਤ ਕੀਤੀ, ਚਮਕੌਰ ਦੇ ਮੈਦਾਨ ਦੇ ਵਿੱਚ ਇਹ ਬੀਬੀ ਆਪ ਆਈ ਹੈ। ਕਹਿੰਦੇ ਆਣ ਕੇ ਇਹਨੇ ਕੁਝ ਕੁ ਸਿੰਘ ਉਹਨਾਂ ਦੇ ਸਰੀਰ ਲੱਭੇ, ਇੱਕ ਜਗ੍ਹਾ ਤੇ ਇਕੱਠੇ ਕਰਕੇ ਉਹਨਾਂ ਨੂੰ ਅਗਨੀ ਭੇਟ ਕਰਨਾ ਚਾਹਿਆ। ਜਦੋਂ ਲੰਬ ਉੱਠੇ ਨਾ ਤੇ ਮੁਗਲ ਸਿਪਾਹੀ ਆਪਣੇ ਤੁਰਕਾਂ ਦੇ ਸਰੀਰਾਂ ਨੂੰ ਦਫਨਾ ਰਹੇ ਸਨ। ਤੇ ਇਤਿਹਾਸਕਾਰ ਆਖਦੇ ਭਾਈ ਇੰਨੀ ਵੱਡੀ ਗਿਣਤੀ ਦੇ ਵਿੱਚ ਤੁਰਕਾਂ ਦਾ ਘਾਤ ਹੋਇਆ ਸੀ ਕਿ ਇੱਕ ਕਬਰ ਪੂਰੀ ਨਹੀਂ ਸੀ ਆਉਂਦੀ, ਇੱਕ ਵੱਡਾ ਟੋਆ ਪੁੱਟਦੇ ਸੀ, ਕਈ ਇਕੱਠੀਆਂ ਲੋਥਾਂ ਹੀ ਉਹਦੇ ਵਿੱਚ ਸੁੱਟਣੀਆਂ ਪੈਣਦੀਆਂ ਸੀ। ਇੰਨੇ ਲੱਖਾਂ ਦੀ ਤਗਦਾਰ ਦੇ ਵਿੱਚ ਤੁਰਕਾਂ ਦਾ ਨਾਸ਼ ਕੀਤਾ ਗਿਆ। ਇਹਨਾਂ ਨੇ ਕੀ ਵੇਖਿਆ, ਇੱਕ ਬੰਨੇ ਅਗਨੀ ਪ੍ਰਚੰਡ ਹੋਈ ਹੈ, ਪਹਿਲਾਂ ਤੇ ਭੈ ਕੀਤਾ, ਫਿਰ ਕੋਲ ਗਏ, ਕੀ ਵੇਖਦੇ ਇੱਕ ਬੀਬੀ ਖਲੋਤੀ ਹੋਈ ਹੈ।
ਕੜੇ ਕਰੜੇ ਅਲਫਾਜ਼ਾਂ ਦੇ ਵਿੱਚ ਪੁੱਛਣ ਲੱਗੇ, ਭਾਈ ਤੂੰ ਕੌਣ ਹੈ? ਬੀਬੀ ਸ਼ਰਨ ਕੌਰ ਜੀਆਂ ਨੇ ਆਖਿਆ, ਭਾਈ ਮੈਂ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਧੀ ਹਾਂ, ਆਪਣੇ ਵੀਰਾਂ ਦੇ ਲੋਥਾਂ ਦੇਹਾਂ ਦਾ ਸੰਸਕਾਰ ਕਰਨ ਵਾਸਤੇ ਆਈ ਹਾਂ। ਕਹਿੰਦੇ ਤੁਰਕਾਂ ਨੂੰ ਬੜਾ ਜ਼ਿਆਦਾ ਕ੍ਰੋਧ ਆਇਆ, ਗੁੱਸਾ ਆਇਆ, ਇੱਕੋ ਵਾਰ ਝਪਟ ਪਏ। ਪਰ ਅੱਗੇ ਉਹ ਪੁੱਤਰੀ ਹੈ, ਉਹ ਅੱਜ ਕੱਲ੍ਹ ਵਾਲੀ ਨਹੀਂ ਹੈ ਜਿਹਨੇ ਸੋਸ਼ਲ ਮੀਡੀਆ ਤੇ ਨੱਚ ਲਿਆ ਤੇ ਆਪਣੇ ਫੋਲੋਅਰ ਵਧਾ ਲਏ। ਉਹ ਉਹ ਬੀਬੀ ਹੈ ਜੋ ਗੁਰੂ ਕੀ ਧੀ ਹੈ, ਜਿਹਨੇ ਜੰਗ ਮੈਦਾਨ ਦੇ ਵਿੱਚ ਤੇਗਾ ਖਿੱਚ ਲਿਆ ਤੇ ਇੱਕੋ ਵਾਰ ਦੇ ਵਿੱਚ ਕਈ ਤੁਰਕਾਂ ਨੂੰ ਜਮਾਂ ਦੇ ਘਰ ਨੂੰ ਵੱਲ ਨੂੰ ਤੋਰ ਦਿੱਤਾ। ਕਾਫੀ ਦੇਰ ਕਹਿੰਦੇ ਬੀਬੀ ਸ਼ਰਨ ਕੌਰ ਜੀਆਂ ਨੇ ਡਟ ਕੇ ਮੁਕਾਬਲਾ ਕੀਤਾ। ਅੰਤ ਸਰੀਰ ਤੇ ਜ਼ਖਮ ਲੱਗੇ। ਤੁਰਕਾਂ ਨੇ ਕੀ ਕੀਤਾ, ਬਲਦੇ ਅੰਗੀਠੇ ਦੇ ਵਿੱਚ ਬੀਬੀ ਸ਼ਰਨ ਕੌਰ ਜੀਆਂ ਨੂੰ ਸੁੱਟ ਦਿੱਤਾ। ਉਹਨਾਂ ਸ਼ਹੀਦਾਂ ਦੇ ਨਾਲ ਬੀਬੀ ਸ਼ਰਨ ਕੌਰ ਜੀ ਵੀ ਸ਼ਹੀਦ ਹੋ ਗਏ। ਬਾਅਦ ਵਿੱਚ ਕਹਿੰਦੇ ਇਹਨਾਂ ਨੇ ਅੰਗੀਠਾ ਵੀ ਠੰਡਾ ਕਰ ਦਿੱਤਾ ਸੀ ਕਿ ਗੁਰੂ ਕੇ ਸਿੰਘ ਤੇ ਗੁਰੂ ਕੀ ਸਿੰਘਣੀ ਜਿਹੜੇ ਇਹ ਬੱਚੇ ਹਨ, ਇਹ ਇਤਿਹਾਸਕ ਇਹਨਾਂ ਦੇ ਸਰੀਰਾਂ ਦੀ ਬੇਕਦਰੀ ਹੋਵੇ। ਕਹਿੰਦੇ ਉਸ ਵਕਤ ਪਰ ਇਤਿਹਾਸ ਦੇ ਵਿੱਚ ਹੋਰ ਬਚਨ ਆਉਂਦੇ ਹਨ ਸਤਿਕਾਰਯੋਗ ਭਾਈ ਰਾਮਾ ਜੀ, ਭਾਈ ਤਿਲੋਕਾ ਜੀ। ਕਹਿੰਦੇ ਇਹ ਸਰਹੰਦ ਗਏ ਹੋਏ ਸਨ ਮਾਵਲਾ ਦੇਣ ਦੇ ਵਾਸਤੇ, ਟੈਕਸ ਦੇਣ ਦੇ ਵਾਸਤੇ। ਜਦੋਂ ਇਹਨਾਂ ਨੂੰ ਪਤਾ ਲੱਗਾ, ਇਹ ਇੱਥੇ ਆਏ, ਇਹਨਾਂ ਨੇ ਆਣ ਕੇ ਅੰਗੀਠਾ ਵੇਖਿਆ। ਕੀ ਵੇਖਦੇ ਹਨ ਕਿ ਇੱਕ ਬੀਬੀ ਦਾ ਅੱਧ ਸੜਿਆ ਦੇਹੀ ਹੈ, ਕੁਝ ਸਿੰਘਾਂ ਦੀ ਦੇਹੀ ਕੁਝ ਤੇ ਸੰਪੂਰਨ ਤਰੀਕੇ ਦੇ ਨਾਲ ਅਗਨੀ ਭੇਟ ਹੋ ਗਈ, ਕੁਝ ਕੁ ਹਜੇ ਰਹਿ ਗਈ ਹੈ। ਕਹਿੰਦੇ ਇਹਨਾਂ ਨੇ ਆਪਣੇ ਕੇਸ ਖਿਲਾਰ ਲਏ, ਸਰੀਰ ਤੇ ਸੁਆਹ ਮਲ ਲਈ, ਤਾਂ ਕਿ ਤੁਰਕਾਂ ਨੂੰ ਇਉਂ ਲੱਗੇ ਕੋਈ ਪਾਗਲ ਤੁਰੇ ਫਿਰਦੇ। ਇਹਨਾਂ ਨੇ ਕਰਦੇ ਕਰਦੇ ਭਾਈ ਸਾਰੀਆਂ ਲੋਥਾਂ, ਕੋਈ 37 ਦੀ ਗਿਣਤੀ ਦੇ ਵਿੱਚ ਸਿੰਘਾਂ ਦੀਆਂ ਲੋਥਾਂ ਸਨ, ਕਿਉਂਕਿ ਤਿੰਨ ਸਿੰਘ ਗੁਰੂ ਕੇ ਨਾਲ ਚਲੇ ਗਏ ਸੀ ਤੇ ਦੋ ਲੋਥਾਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀਆਂ ਦੀ ਜਦੋਂ ਦਰਸ਼ਨ ਕੀਤੇ, ਪ੍ਰੇਮ ਦੇ ਨਾਲ, ਹਿਰਦੇ ਦੇ ਵਿੱਚ ਪ੍ਰੇਮ ਸੀ, ਉਦੋਂ ਦਰਸ਼ਨ ਹੋ ਗਏ, ਨਹੀਂ ਤੇ ਇਹ ਸਰੀਰ ਅਲੋਪ ਹੋ ਗਏ ਸਨ। ਜੋ ਕਵੀ ਸੰਤੋਖ ਸਿੰਘ ਜੀਆਂ ਨੇ ਲਿਖਿਆ ਨਾ, ਦ੍ਰਿਸ਼ਟ ਪਰੇ ਨਹਿ ਦੋਨੋਂ ਭਾਈ, ਜੇ ਪਾਵਤ ਸਿਰ ਵੱਢ ਲੈ ਜਾਈ, ਆਪਣੇ ਜਾਨ ਦਾਸ ਇਨ ਤਾਈ, ਦੋਨੋਂ ਲੋਥੈ ਦਈ ਦਿਖਾਈ। ਕਹਿੰਦੇ ਉਸ ਵਕਤ ਜੇ ਕਿਤੇ ਸਰੀਰ ਹੁੰਦੇ ਤੇ ਤੁਰਕਾਂ ਨੇ ਸਿਰ ਲਾਹ ਕੇ ਲੈ ਜਾਣੇ ਸੀ, ਬੇਕਦਰੀ ਕਰਨੀ ਸੀ। ਪਰ ਜਦੋਂ ਭਾਈ ਰਾਮਾ, ਭਾਈ ਤਿਲੋਕਾ ਆਏ ਨਾ, ਆਪਣੇ ਜਾਨ ਦਾਸ ਇਨ ਤਾਈ, ਦੋਨੋਂ ਲੋਥੈ ਦਈ ਦਿਖਾਈ, ਦੋਨੇ ਸਰੀਰ ਵਿਖਾ ਦਿੱਤੇ। ਕਹਿੰਦੇ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀਆਂ ਦੇ ਸਰੀਰ ਵੇਖੇ ਨਾ, ਭਾਈ ਰਾਮਾ, ਭਾਈ ਤਿਲੋਕਾ ਧਾਹੀਆਂ ਮਾਰ ਕੇ ਰੋਣ ਲੱਗ ਪਏ। ਸਿੰਘਾਂ ਦੀਆਂ ਅੱਖਾਂ 'ਚ ਬੜਾ ਵੈਰਾਗ ਆਇਆ, ਧੰਨ ਕਲਗੀਆਂ ਵਾਲਿਆ, ਕੈਸਾ ਵੱਡਾ ਤੇਰਾ ਜਿਗਰਾ ਹੋਵੇਗਾ, ਤੇਰੇ ਦੋਵੇਂ ਲਾਲ ਜੰਗ ਮੈਦਾਨ ਦੇ ਵਿੱਚ ਡਿੱਗ ਗਏ। ਤੇ ਲੋਕੀ ਪਤਾ ਕੀ ਕਹਿੰਦੇ, ਦੂਰ ਦੁਰਾਡੇ ਬੈਠੇ ਹੋਣ ਤੇ ਕਹਿਣ ਲੱਗ ਪੈਂਦੇ ਐ, ਕਿ ਭਾਈ ਮੈਂ ਸਾਰੇ ਕੰਮ ਕਾਜ ਕਰ ਛੱਡ ਕੇ ਜੇ ਕਿਸੇ ਮੇਰੇ ਰਿਸ਼ਤੇਦਾਰ ਦੀ ਵੀ ਮੌਤ ਹੋਈ ਨਾ, ਮੈਂ ਅਖੀਰਲਾ ਚਿਹਰਾ ਜ਼ਰੂਰ ਵੇਖਣਾ ਚਾਹੁੰਦਾ। ਪਰ ਹੇ ਪਿਤਾ, ਤੂੰ ਅਖੀਰਲਾ ਮੁਖੜਾ ਵੀ ਨਹੀਂ ਵੇਖਿਆ, ਜੰਗ ਮੈਦਾਨ 'ਚ ਆਪ ਤੋਰ ਕਰਕੇ ਤੂੰ ਉਹਦੇ ਤੋਂ ਅੱਗੇ ਚਲਾ ਗਿਆ। ਧੰਨ ਤੇਰਾ ਜਿਗਰਾ ਹੈ। ਕੈਸਾ ਜੀਵਨ ਧੰਨ ਸਤਿਗੁਰੂ ਮਹਾਰਾਜ ਜੀ, ਸੱਚਮੁੱਚ ਕੋਟਾਨ ਕੋਟ ਬੰਦਨਾ ਹੈ ਐਸੇ ਗੁਰੂ। ਕਹਿੰਦੇ ਉਸ ਵਕਤ ਫਿਰ ਭਾਈ ਰਾਮਾ ਜੀ, ਭਾਈ ਤਿਲੋਕਾ ਜੀਆਂ ਨੇ ਸਾਰੇ ਜਿਹੜੇ ਸਿੰਘ ਸਨ ਉਹਨਾਂ ਦੇ ਸਰੀਰ ਇਕੱਠੇ ਕਰਕੇ ਅਗਨੀ ਭੇਟ ਕਰ ਦਿੱਤੇ ਸਨ। ਇਸ ਪ੍ਰਕਾਰ ਦੇ ਨਾਲ ਫਿਰ 3 ਦਿਨਾਂ ਬਾਅਦ ਜਿਹੜਾ ਅੰਗੀਠਾ ਠੰਡਾ ਕਰਕੇ ਉਹ ਸਾਰੀਆਂ ਜਿਹੜੀਆਂ ਅਸਥੀਆਂ ਇਤਿਆਦਿਕ ਸੁਆਹ ਸੀ ਉਹ ਚੁਣ ਲਈ ਸੀ, ਜਲ ਪ੍ਰਵਾਹ ਕਰ ਦਿੱਤੀ ਸੀ। ਇਸ ਤੋਂ ਬਾਅਦ ਜਿਸ ਸਮੇਂ ਇਹ ਦੋਵੇਂ ਸਿੱਖ ਸਤਿਗੁਰੂ ਮਹਾਰਾਜ ਜੀਆਂ ਨੂੰ ਮਿਲੇ ਸਨ ਨਾ, ਤੇ ਸਿੰਘਾਂ ਨੇ ਦੱਸਿਆ, ਮਹਾਰਾਜ ਜੀ, ਇਹੀ ਭਾਈ ਰਾਮਾ ਜੀ, ਭਾਈ ਤਿਲੋਕਾ ਜੀ ਹਨ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਹੈ। ਇੱਕ ਬੀਬੀ ਸ਼ਰਨ ਕੌਰ ਜੀ ਜੋ ਨਾਲ ਹੀ ਸ਼ਹੀਦ ਹੋ ਗਏ ਨੇ। ਸਤਿਗੁਰਾਂ ਨੇ ਬੜੀਆਂ ਵਡਿਆਈਆਂ ਦਿੱਤੀਆਂ। ਇਹਨਾਂ ਦੇ ਫਿਰ ਅਗਾਂਹ ਜਿਹੜੇ ਵਾਰਸ ਹੋਏ ਆ, ਜਿਨ੍ਹਾਂ ਨੇ ਨਾਭੇ ਪਟਿਆਲੇ ਰਾਜ ਕੀਤੇ, ਉਹ ਦੇਸ਼ ਆਬਾਦ ਕੀਤੇ। ਤੇਰਾ ਘਰ ਮੇਰਾ ਘਰ ਹੈ, ਅਜਿਹੇ ਬਚਨ ਸਤਿਗੁਰੂ ਮਹਾਰਾਜ ਜੀਆਂ ਨੇ ਇਹਨਾਂ ਸਿੰਘਾਂ ਦੇ ਤਾਈਂ ਕੀਤੇ ਸਨ। ਸੋ ਇਹ ਪਾਵਨ ਵਡਿਆਈ ਹੈ। ਇਤਿਹਾਸ ਦੇ ਵਿੱਚ ਵੱਡੀ ਜਗ੍ਹਾ ਬੀਬੀ ਸ਼ਰਨ ਕੌਰ ਜੀਆਂ ਦੀ, ਭਾਈ ਰਾਮਾ ਜੀ, ਭਾਈ ਤਿਲੋਕਾ ਜੀ ਦੀ ਹੈ। ਕਦੀ ਖਾਲਸਾ ਪੰਥ ਇਹਨਾਂ ਦੇ ਨਾਵਾਂ ਨੂੰ ਭੁੱਲ ਨਹੀਂ ਸਕਦਾ, ਕਿਉਂਕਿ ਇਹ ਉਹ ਸੂਰਬੀਰ ਹੋਏ ਹੈ ਜਿਨ੍ਹਾਂ ਨੇ ਉਸ ਜੰਗ ਦੇ ਮੈਦਾਨ ਦੇ ਵਿੱਚ ਪਈਆਂ ਹੋਈਆਂ ਸਿੰਘਾਂ ਦੀਆਂ ਲੋਥਾਂ ਦਾ ਸੰਸਕਾਰ ਕੀਤਾ। ਤੋ ਸੰਗਤ ਜੀ, ਇਹ 10 ਪੋਹ ਬੀਬੀ ਸ਼ਰਨ ਕੌਰ ਜੀਆਂ ਨੇ 9 ਪੋਹ ਦੀ ਰਾਤ ਨੂੰ ਜਿਹੜੇ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਸ਼ਹੀਦ ਹੋ ਗਏ ਸਨ। ਤੇ ਭਾਈ ਰਾਮਾ ਤੇ ਭਾਈ ਤਿਲੋਕੇ ਨੇ ਅੱਜ 10 ਪੋਹ ਦੀ ਰਾਤ ਨੂੰ ਇਹ ਸਰੀਰ ਦਾ ਸੰਸਕਾਰ ਕੀਤਾ ਸੀ। ਅੱਜ ਤੋਂ 3 ਕੁ ਦਿਨਾਂ ਬਾਅਦ ਇਹਨਾਂ ਨੇ ਫਿਰ ਜਿਹੜੀ ਸੁਆਹ ਵੀ ਇਕੱਠੀ ਕਰ ਲਈ ਸੀ। ਸੋ ਇਸ ਪ੍ਰਕਾਰ ਇਹ ਅੱਜ ਦਾ ਦਿਹਾੜਾ ਹੈ। ਦੂਜੇ ਬੰਨੇ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਛੋਟੇ ਲਾਲ ਮਾਤਾ ਗੁਜਰ ਕੌਰ ਜੀਆਂ ਦਾ ਪਾਵਨ ਇਤਿਹਾਸ। ਬੀਤੀ ਰਾਤ ਮਾਤਾ ਗੁਜਰ ਕੌਰ ਜੀਆਂ ਨੇ ਫਰਜ਼ੰਦਾਂ ਦੇ ਨਾਲ ਜਿਹੜੀ ਮੋਰਿੰਡੇ ਕੋਤਵਾਲੀ ਦੇ ਵਿੱਚ ਕੱਟੀ ਹੈ। ਅੱਜ ਅੰਮ੍ਰਿਤ ਵੇਲਾ ਹੋਇਆ, ਕਹਿੰਦੇ ਸਵੇਰ ਹੋਈ ਤੇ ਮਾਤਾ ਗੁਜਰ ਕੌਰ ਜੀਆਂ ਨੇ ਸ਼੍ਰੀ ਜਪਜੀ ਸਾਹਿਬ ਜੀਆਂ ਦਾ ਪਾਠ ਕੀਤਾ, ਨਿਤਨੇਮ ਕੀਤਾ। ਨਾਲ ਨਾਲ ਬਾਬਾ ਜੁਝਾਰ ਸਿੰਘ ਜੀ, ਵਾਹਿਗੁਰੂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਮਾਤਾ ਜੀਆਂ ਦੇ ਨਾਲ ਮਿਲ ਕਰਕੇ ਵਾਹਿਗੁਰੂ ਦਾ ਜਾਪ ਕੀਤਾ।
ਇਤਿਹਾਸ ਗਵਾਹੀ ਭਰਦਾ ਹੈ, 5-7 ਸਾਲ ਦੀ ਛੋਟੀ ਉਮਰ ਹੈ, ਮਾਤਾ ਜੀ ਕੋਲ ਹਨ, ਦਾਦੀ ਜੀ ਕੋਲ ਹਨ। ਵਾਰ-ਵਾਰ ਪੁੱਛਦੇ ਵੀ ਹੈ ਦਾਦੀ ਮਾਂ ਨੂੰ ਕਿ ਸਾਡੇ ਪਿਤਾ ਜੀ ਕਿੱਥੇ, ਭਰਾ ਕਿੱਥੇ ਹੈ? ਕਹਿੰਦੇ ਦਾਦੀ ਮਾਂ ਹੌਸਲਾ ਭਰਦੀ ਹੈ ਆਪਣੇ ਪੋਤਰਿਆਂ ਦੇ ਵਿੱਚ, ਕੋਈ ਨਾ ਉਹ ਆ ਜਾਣਗੇ, ਤੇ ਜੇ ਕਿਤੇ ਜਾਮੇ ਸ਼ਹਾਦਤ ਦੀ ਵਾਰੀ ਵੀ ਆਈ ਤੇ ਪਿੱਛੇ ਨਾ ਹਟਿਓ ਸੂਰਬੀਰੋ, ਅੱਗੇ ਹੋ ਕਰਕੇ ਡਟਿਓ। ਕਹਿੰਦੇ ਵਾਰ-ਵਾਰ ਉਪਦੇਸ਼ ਦਿੰਦੇ, ਪੰਜਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹਾਉਂਦੇ, ਛੇਵੇਂ ਪਾਤਸ਼ਾਹ ਦੀਆਂ ਜੰਗਾਂ ਪੜ੍ਹਾਉਂਦੇ, ਜੋਸ਼ ਭਰਦੇ ਆ ਦਾਦੀ ਨੂੰ। ਅੱਜ ਕੱਲ੍ਹ ਵਾਂਗੂ ਥੋੜ੍ਹੀ ਹੈ, ਬੱਚਿਆਂ ਨੂੰ ਕਿਤੇ ਰੋ ਵੀ ਪੈਣ ਤੇ ਟੋਫੀਆਂ ਤੇ ਫੋਨਾਂ ਦੇ ਕਰਕੇ ਆਪਾਂ ਚੁੱਪ ਕਰਾ ਦਿੰਦੇ। ਜਿਨ੍ਹਾਂ ਹੱਥਾਂ ਦੇ ਵਿੱਚ ਆਪਾਂ ਸ਼ਸਤਰ ਦੇ ਕਰਕੇ ਉਹਨਾਂ ਨੂੰ ਜੰਗ ਮੈਦਾਨ ਦੇ ਵਿੱਚ ਘੱਲਣਾ ਸੀ, ਉਹਨਾਂ ਨੂੰ ਗੱਤਕੇ ਦੇ ਪੈਰੋਕਾਰ ਬਣਾਉਣਾ ਸੀ, ਜਿਨ੍ਹਾਂ ਨੂੰ ਆਪਾਂ ਸ਼ਸਤਰ ਦੀ ਗੁੜ੍ਹਤੀ ਦੇਣੀ ਸੀ, ਅੱਜ ਗੁੜ ਦੀ ਗੁੜ੍ਹਤੀ ਦਿੰਦੇ। ਬੱਚੇ ਦਾ ਜਨਮ ਹੁੰਦਾ ਤੇ ਪਹਿਲਾਂ ਗੁੜ੍ਹਤੀ ਦੇਣੀ ਹੁੰਦੀ ਹੈ। ਖਾਲਸੇ ਦਾ ਨਿਯਮ ਹੈ ਕਿ ਪੰਜ ਪਤਾਸੇ ਪਾ ਕਰਕੇ ਜਲ ਦੇ ਵਿੱਚ ਤੇ ਸ਼੍ਰੀ ਸਾਹਿਬ ਕਰਦੇ ਜਪਜੀ ਸਾਹਿਬ ਦਾ ਪਾਠ ਕਰਕੇ ਉਹ ਗੁੜ੍ਹਤੀ ਦੇਣੀ ਚਾਹੀਦੀ ਹੈ। ਤੇ ਅੱਜ ਆਪਾਂ ਗੁੜਾਂ ਦੀ ਗੁੜ੍ਹਤੀ ਦਿੰਦੇ ਹਾਂ। ਫਿਰ ਜਿਨ੍ਹਾਂ ਨੇ ਗੁੜ ਦੀ ਤੇ ਆਦਿਕ ਜੂਠ, ਕਈ ਆਪਣੀ ਜੂਠ ਦਿੰਦੇ, ਉਹਦੀ ਗੁੜ੍ਹਤੀ ਲਈ ਹੋਵੇ, ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਥੋੜ੍ਹੀ ਕਰਨੀ ਹੈ। ਦੂਜੇ ਨੰਬਰ ਦੇ ਉੱਪਰ ਉਹਨਾਂ ਦੇ ਕੇਸਾਂ ਦਾ ਕਤਲ ਕਰਨਾ ਸ਼ੁਰੂ ਕਰ ਦਿੰਦੇ, ਜਿਨ੍ਹਾਂ ਦੇ ਸਿਰ ਤੇ ਕੇਸ ਨਹੀਂ ਹੈਗੇ। ਕਹਿੰਦੇ ਕੇਸ ਵਾਰ-ਵਾਰ ਆਉਂਦੇ, ਰੱਬ ਸਮਝਾਉਂਦਾ ਤੂੰ ਬੰਦਾ ਸ਼ੇਰ ਏ, ਪਰ ਬੰਦਾ ਵਾਰ-ਵਾਰ ਕੱਟ ਕੇ ਆਖਦਾ ਨਹੀਂ ਮੈਂ ਜਨਾਨੀ ਚੰਗਾ। ਸੋ ਖੈਰ ਵਿਚਾਰ, ਕਹਿੰਦੇ ਮਾਤਾ ਜੀਆਂ ਨੇ ਆਪਣੇ ਪੁੱਤਰਾਂ ਨੂੰ ਸਮਝਾਇਆ, ਸਾਡੇ ਵਾਂਗੂ ਨਹੀਂ ਕਿਸੇ ਫਲਾਨੇ ਰਾਜੇ ਦੀ ਕਹਾਣੀ ਸੁਣਾਤੀ, ਮੁਗਲਾਂ ਦੀ ਰਾਣੀਆਂ ਦੀ ਕਹਾਣੀ ਸੁਣਾਤੀ। ਉਹ ਮਾਤਾ ਦਾਦੀ ਜੀ ਹਨ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਹਨ। ਉਹਨਾਂ ਨੇ ਸੂਰਬੀਰਾਂ ਦਾ ਇਤਿਹਾਸ ਸੁਣਾਇਆ, ਜੋਸ਼ ਭਰਿਆ। ਇੰਨੇ ਸਮੇਂ ਦੇ ਵਿੱਚ ਕਹਿੰਦੇ ਸਰਹੰਦ ਤੋਂ ਖਬਰ ਆ ਗਈ, ਕਿਉਂਕਿ ਜਾਨੀ ਖਾਂ ਮਾਨੀ ਖਾਂ ਹੋਣਾਂ ਨੇ ਸਿਪਾਹੀ ਘੱਲੇ ਸਨ ਕਿ ਜਾਓ ਜਿਹੜਾ ਸੂਬਾ ਸਰਹੰਦ ਉਹਨੂੰ ਦੱਸ ਦਵੋ, ਅਸੀਂ ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜਿਹੜੇ ਛੋਟੇ ਲਾਲ ਹੈ ਨਾ, ਉਹਨਾਂ ਨੂੰ ਮੋਰਿੰਡੇ ਕੋਤਵਾਲੀ ਦੇ ਵਿੱਚ ਕੈਦ ਕਰ ਲਿਆ। ਕਹਿੰਦੇ ਜਦੋਂ ਇਹ ਖਬਰ ਸੁਣੀ ਸੀ ਨਾ, ਉਹ ਰਤਨ ਸਿੰਘ ਭੰਗੂ ਉਹਨਾਂ ਨੇ ਪੰਥ ਪ੍ਰਕਾਸ਼ ਦੇ ਵਿੱਚ ਬਚਨ ਦਰਜ ਕੀਤੇ, ਇਹ ਸੁਣ ਫੌਜ ਨਵਾਬ ਚੜ੍ਹ ਆਈ, ਲਏ ਸਰਹੰਦ ਉਨ ਢਿੱਗ ਮੰਗਾਈ। ਕਹਿੰਦੇ ਉਸ ਵਕਤ ਜਿਹੜੀ ਫੌਜ ਵੀ ਆਈ ਹੈ, ਵੇਖੋ ਸਰਹੰਦ ਨਵਾਬ ਵਜ਼ੀਰ ਖਾਨ ਨੂੰ ਕਿੰਨਾ ਭੈ ਗੁਰੂ ਕੇ ਲਾਲਾਂ ਦਾ। ਇਹਨੇ ਇੱਕ ਫੌਜ ਹੀ ਘਲਾ ਦਿੱਤੀ ਸੀ ਕਿ ਭਾਈ ਹੁਣ ਜੇ ਗੁਰੂ ਪਰਿਵਾਰ ਹੱਥ ਦੇ ਵਿੱਚ ਆਇਆ, ਕਿਤੇ ਕੋਈ ਛੁਡਵਾ ਕੇ ਨਾ ਲੈ ਜਾਵੇ। ਕਹਿੰਦੇ ਮੋਰਿੰਡੇ ਕੋਤਵਾਲੀ ਦੇ ਵਿੱਚ ਵੀ ਫੌਜ ਆਈ, ਦੋਵਾਂ ਸਾਹਿਬਜ਼ਾਦਿਆਂ ਦੇ ਛੋਟੇ ਛੋਟੇ ਗੁੱਟਾਂ ਦੇ ਉੱਪਰ ਛੋਟੀਆਂ ਛੋਟੀਆਂ ਹੱਥ ਕੜੀਆਂ ਲਾਈਆਂ ਗਈਆਂ, ਲੋਹ ਦੇ ਸੰਗਲ ਮਾਰੇ ਗਏ। ਜਦ ਕਿ ਸੰਗਤ ਜੀ ਇਤਿਹਾਸ ਇਸ ਗੱਲ ਦੀ ਹਾਮੀ ਨਹੀਂ ਜੇ ਭਰਦਾ, ਕੋਈ ਗ੍ਰੰਥ ਇਸ ਗੱਲ ਦੀ ਹਾਮੀ ਨਹੀਂ ਜੇ ਭਰਦਾ। ਕਹਿਣ ਤੋਂ ਭਾਵ ਕਿ ਜੇ ਕੁਰਾਨ ਸ਼ਰੀਫ ਵੀ ਪੜ੍ਹ ਲਈਏ, ਉੱਥੇ ਵੀ ਲਿਖਿਆ ਭਾਈ ਬੱਚਿਆਂ ਬਜ਼ੁਰਗਾਂ 'ਤੇ ਅੱਤਿਆਚਾਰ ਨਹੀਂ ਕਰਨਾ ਚਾਹੀਦਾ। ਪਰ ਨਵਾਬ ਵਜ਼ੀਰ ਖਾਨ ਨੇ ਸਾਰਾ ਹੀ ਕੁਝ ਕੀਤਾ। ਇਸਲਾਮ ਕਹਿੰਦਾ ਹੈ ਕਿ ਬੱਚੇ ਦੇ ਉੱਪਰ ਕਦੀ ਵਾਸਤੇ ਪਾਪ, ਜਬਰ, ਜ਼ੁਲਮ ਨਹੀਂ ਕਰਨਾ ਚਾਹੀਦਾ। ਇਸ ਗੱਲ ਦੀ ਗਵਾਹੀ ਕੋਈ ਗ੍ਰੰਥ ਨਹੀਂ ਜੇ ਭਰਦਾ, ਪਰ ਇਹਨਾਂ ਨੇ ਕੀਤਾ ਹੈ। ਕਹਿੰਦੇ ਉਹਨਾਂ ਨੰਨ੍ਹੇ ਹੱਥਾਂ ਦੇ ਉੱਪਰ ਹੱਥਕੜੀਆਂ ਵੀ ਲੱਗੀਆਂ, ਜਬਰ ਜ਼ੁਲਮ ਵੀ ਹੋਏ, ਇੱਥੋਂ ਤੱਕ ਇਤਿਹਾਸਕਾਰ ਨੇ ਲਿਖਿਆ ਸੋਟੀਆਂ ਵੀ ਮਾਰੀਆਂ ਗਈਆਂ ਨੇ। ਕਹਿੰਦੇ ਉਸ ਵਕਤ ਹੋਰ ਭਾਈ ਰਾਏ ਰਾਮ ਕੌਰ ਜੀ ਹੋਏ, ਉਹਨਾਂ ਨੇ ਦਰਜ ਕੀਤਾ ਹੈ, ਰਾਹੇ ਕੇ ਗਏ ਸਿਰੰਦ ਮਝਾਰੀ, ਹਾਥਨ ਮਧ ਹਥੌੜੀ ਡਾਰੀ। ਪਦ ਮੈਂ ਤਾਹੇ ਜੰਜੀਰ ਧਰਾਏ, ਕੋਈ ਕਹੇ ਬਾਲਨ ਮਰਵਾਏ, ਕੋਈ ਕਹੇ ਜਾ ਬੰਦਹ ਕੀਜੈ, ਕੋਈ ਕਹੇ ਤੁਰਕ ਇਨ ਕੀਜੈ। ਮਾਤਾ ਗੋਦ ਬਾਲ ਹੈ ਯੋਈ, ਕਰਤ ਵਿਸਾਹ ਰਤੀ ਨਹੀਂ ਸੋਈ। ਕਹਿੰਦੇ ਉਸ ਵਕਤ ਕਈ ਕਹਿੰਦੇ ਸਨ ਭਾਈ ਇਹਨਾਂ ਨੂੰ ਜਬਰੀ ਮੁਸਲਮਾਨ ਬਣਾ ਲਿਆ ਜਾਵੇਗਾ, ਕਈ ਕਹਿੰਦੇ ਸਨ ਭਾਈ ਇਹਨਾਂ ਨੂੰ ਮਾਰ ਦਿੱਤਾ ਜਾਵੇਗਾ। ਮਾਤਾ ਜੀ ਹੋਣਾਂ ਨੇ ਦੋਵਾਂ ਬਾਹਾਂ ਦੇ ਵਿੱਚ ਦੋ ਛੋਟੇ ਲਾਲਾਂ ਨੂੰ ਲਿਆ ਹੋਇਆ ਏ। ਆਖਦੇ ਭਾਈ ਦੋ ਬਾਹਾਂ ਦੇ ਵਿੱਚ ਮਾਤਾ ਜੀ ਹੋਣਾਂ ਨੇ ਦੋਵਾਂ ਲਾਲਾਂ ਨੂੰ ਲਿਆ ਹੋਇਆ ਏ। ਤੇ ਉਸ ਵਕਤ, ਉਸ ਘੜੀ ਮਾਤਾ ਜੀ ਮਨ ਦੇ ਵਿੱਚ ਰਤਾ ਵੀ ਭੈ ਨਹੀਂ ਜੇ ਕਰਦੇ ਕਿ ਸਿਪਾਹੀਆਂ ਨੇ ਕੀ ਕਰਨਾ। ਜਦੋਂ ਕਹਿੰਦੇ ਸਰਹੰਦ ਲਿਜਾਇਆ ਗਿਆ ਨਾ, ਤੇ ਸਰਹੰਦ ਦੇ ਵਿੱਚ ਉੱਥੇ ਬੜੇ ਜ਼ਿਆਦੇ ਲੋਕ ਦੋਵੇਂ ਲਾਲਾਂ ਨੂੰ ਵੇਖ ਰਹੇ ਹੈ, ਮਾਤਾ ਜੀ ਹੋਣਾਂ ਨੂੰ ਵੇਖ ਰਹੇ ਹੈ। ਵਾਰ-ਵਾਰ ਕਈ ਗੱਲਾਂ ਕਰਦੇ, ਕਈ ਪੁੱਛਦੇ, ਭਾਈ ਕੌਣ ਏ? ਅਜਿਹਾ ਇਲਾਹੀ ਨੂਰ ਹੈ ਸਾਹਿਬਜ਼ਾਦਿਆਂ ਦੇ ਮੱਥੇ ਦੇ ਉੱਪਰ, ਭਾਈ ਵੇਖ ਵੇਖ ਕੇ ਹੈਰਾਨ ਹੁੰਦੇ। ਉਸ ਵਕਤ ਆਖਦੇ, ਜਾਏ ਸਰਹੰਦ ਵੜੇ ਜਬ ਹੀ, ਤਬ ਆਨ ਸੋ ਪੀਪਲ ਹੇਠ ਬਿਠਾਏ। ਪੂਛ ਰਹੇ ਯਹ ਕੌਣ ਸੋ ਬਾਲਕ, ਤੋਹੇ ਜੋ ਗੋਦ ਮੈਂ ਕਾਹੇ ਛਿਪਾਏ। ਕਹਿੰਦੇ ਕਈ ਆਣ ਆਣ ਕੇ ਪੁੱਛ ਰਹੇ ਸਨ, ਕਈ ਵੇਖ ਵੇਖ ਕੇ ਹੈਰਾਨ ਹੋ ਰਹੇ ਸਨ। ਸਰਹੰਦ ਦੇ ਵਿੱਚ ਇੱਕ ਪਿੱਪਲ ਹੈ ਜਿੱਥੇ ਇਹਨਾਂ ਨੂੰ ਪਹਿਲੀ ਵਾਰ ਲਿਜਾਇਆ ਗਿਆ, ਉੱਥੇ ਲੋਕਾਂ ਨੇ ਵੇਖਿਆ। ਵਾਚਣਯੋਗ ਗੱਲ ਸੰਗਤ ਜੀ, ਜਿਨ੍ਹਾਂ ਫਰਜ਼ੰਦਾਂ 5-7 ਸਾਲ ਦੇ ਸਾਹਿਬਜ਼ਾਦਿਆਂ ਨੂੰ ਸਿੰਘਾਂ ਨੇ ਆਪਣੇ ਸਿਰਾਂ ਦੇ ਉੱਪਰ ਰੱਖਿਆ, ਇੰਨਾ ਜ਼ਿਆਦਾ ਪ੍ਰੇਮ ਕੀਤਾ, ਕਦੀ ਇੱਕ ਛੋਟੀ ਜਿਹੀ ਆਂਚ ਵੀ ਨਹੀਂ ਆਉਣ ਦਿੱਤੀ। ਅੱਜ ਉਹਨਾਂ ਦੇ ਘੇਰੇ ਬੰਨੇ ਜ਼ਾਲਮ ਹੀ ਜ਼ਾਲਮ ਖਲੋਤੇ ਹੋਏ ਹੈ, ਲੋਕੀ ਖਲੋਤੇ ਹੋਏ ਪੁੱਛ ਰਹੇ ਹੈ, ਵੇਖ ਵੇਖ ਕੇ ਹੈਰਾਨ ਹੋ ਰਹੇ। ਇੰਨੇ ਸਮੇਂ ਦੇ ਵਿੱਚ ਸੰਗਤ ਜੀ ਸੁੱਚਾ ਨੰਦ ਨਿਕਲਿਆ। ਖਾਲਸੇ ਨੇ ਇਹਨੂੰ ਝੂਠਾ ਨੰਦ ਆਖਿਆ ਤੇ ਆਪਾਂ ਅੱਗੇ ਇਤਿਹਾਸ ਪੜ੍ਹਾਂਗੇ, ਝੂਠਾ ਨੰਦ ਹੀ ਕਹਿਣਾ। ਕਹਿੰਦੇ ਸੁੱਚਾ ਨੰਦ ਤਬ ਦੇਖ ਆਇਓ, ਤਬ ਮਾਤਾ ਜੀ ਮਨ ਸੁਖ ਪਾਇਓ। ਹੇ ਪੁੱਤਰ ਹੋ ਅਬ ਡਰ ਨਹੀਂ ਕੋਈ, ਅਬਹਿ ਛੁਡਾਈ ਲੇਨ ਤੁਮ ਸੋਈ।
ਮਾਤਾ ਜੀ ਕਹਿਣ ਲੱਗੇ, ਭਾਈ ਡਰੋ ਨਾ, ਇਹ ਝੂਠਾ ਨੰਦ ਆਇਆ ਏ, ਕੁਝ ਨਾ ਕੁਝ ਤੇ ਕਰੇਗਾ, ਆਪਣਾ ਭੇਤੀ ਹੈ। ਕਹਿੰਦੇ ਪਰ ਨਹੀਂ, ਖਾਲਸਾ ਜੀ ਇੱਦਾਂ ਨਹੀਂ ਹੋਇਆ, ਉਹ ਵੀ ਆਣ ਕੇ ਝਿੜਕਾਂ ਦੇਣ ਲੱਗਾ। ਉਹ ਵੀ ਜਿਹੜਾ ਹਕੂਮਤ ਦੇ ਤਲਵੇ ਚੱਟਦਾ ਸੀ, ਉਹ ਵੀ ਗੁਰੂ ਘਰ ਦਾ ਵਿਰੋਧੀ ਬਣ ਗਿਆ। ਉਹ ਝੂਠਾ ਨੰਦ ਵੀ ਪਾਪੀ ਬਣ ਗਿਆ, ਸਦਾ ਦੇ ਲਈ ਦੁਨੀਆ ਦੇ ਲਈ ਉਹ ਝੂਠਾ ਹੀ ਰਹਿ ਗਿਆ। ਨਾਮ ਤੋਂ ਸੁੱਚਾ ਸੀ ਪਰ ਸੁੱਚਿਆਂ ਵਾਲੇ ਕੰਮ ਹੀ ਨਹੀਂ ਕੀਤੇ। ਕਹਿੰਦੇ ਮਾਤ ਜੀ ਨਿਜ ਸੁੱਤਣ ਤੇ ਤਬੈ ਜੁਦਾ ਕਰ ਦੀਨ, ਜਾਏ ਬੁਰਜ ਭੀਤਰ ਦਈ ਇਉਂ ਦੁਸ਼ਟਣ ਤਬਕੀਨ। ਇਤਿਹਾਸ ਗਵਾਹੀ ਭਰਦਾ। ਫਿਰ ਕਹਿੰਦੇ ਠੰਡਾ ਬੁਰਜ ਆਇਆ। ਸੰਗਤ ਜੀ, ਇਹ ਉਹ ਠੰਡਾ ਬੁਰਜ ਜੇ ਜਿਹੜਾ ਜੇਠ ਦੀ ਤਪਦੀ ਗਰਮੀ ਦੇ ਵਿੱਚ ਵੀ ਠੰਡ ਦਿੰਦਾ। ਜੇਠ ਮਹੀਨੇ ਦੇ ਵਿੱਚ ਵੀ ਇਸ ਠੰਡੇ ਬੁਰਜ ਦੇ ਵਿੱਚ ਕਦੀ ਗਰਮੀ ਨਹੀਂ ਸੀ ਆਉਂਦੀ। ਕਿਉਂ? ਇਹਦੇ ਲਾਗੇ ਹੰਸਲਾ ਨਦੀ ਵਗਦੀ ਸੀ, ਉੱਪਰੋਂ ਖੁੱਲ੍ਹਾ ਹੋਇਆ ਸੀ ਤੇ ਠੰਡੀ ਹਵਾ ਆਉਂਦੀ ਸੀ। ਜਿਵੇਂ ਅੱਜ ਕੱਲ੍ਹ ਦੇ ਏਸੀ ਕਾਰਜ ਕਰਦੇ ਆ ਨਾ, ਗਰਮੀ ਦੇ ਵਿੱਚ ਇਹੀ ਏਸੀ ਵਾਲਾ ਕਾਰਜ ਕਰਦਾ ਸੀ। ਹੁਣ ਸੋਚ ਲਵੋ, ਪੂਰੀ ਪਾਵਰ ਤੇ ਏਸੀ ਛੱਡਿਆ ਹੋਵੇ, ਪੋਹ ਦੀ ਠੰਡ ਹੋਵੇ ਤੇ ਕੱਪੜੇ ਉਹੀ ਜਿਹੜੇ ਪਾਏ ਹੋਣ ਤੇ ਸਰੀਰ ਦਾ ਕੀ ਹਾਲ ਬਣਦਾ ਹੋਵੇਗਾ। ਨੰਗੇ ਪੈਰੀ ਹੋਣ ਤੇ ਸਰੀਰ ਤੇ ਜ਼ਖਮ ਵੀ ਲੱਗੇ ਹੋਣ। ਠੰਡ ਦੇ ਜ਼ਖਮ ਤੇ ਵੈਸੇ ਹੀ ਬੜੇ ਦੁੱਖ ਦਿੰਦੇ ਆ। ਸਰੀਰ ਤੇ ਜ਼ਖਮ ਨੇ, ਠੰਡਾ ਬੁਰਜ ਹੈ, ਠੰਡੀ ਹਵਾ ਵਗ ਰਹੀ ਹੈ। ਅੱਜ ਸੰਗਤ ਜੀ 10 ਪੋਹ ਹੈ, ਅੱਜ 10 ਪੋਹ ਫਿਰ ਠੰਡੇ ਬੁਰਜ ਦੇ ਵਿੱਚ ਕੱਟਣੀ। ਇੱਥੇ ਭਾਈ ਮੋਤੀ ਰਾਮ ਜੀਆਂ ਮਹਿਰਾ, ਉਹਨਾਂ ਦਾ ਵੀ ਬੜਾ ਪਾਵਨ ਪ੍ਰਸੰਗ ਹੈ ਜੋ ਆਪਾਂ ਸਾਰਾ ਦਾ ਸਾਰਾ ਹੀ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਉਹਨਾਂ ਨੇ ਆਣ ਕਰਕੇ ਵੀ ਭਾਰੀ ਸੇਵਾ ਕੀਤੀ ਸੀ ਦੁੱਧ ਛਕਾਉਣ ਦੀ। 3 ਦਿਨ 3 ਰਾਤਾਂ ਮਾਤਾ ਜੀਆਂ ਨੇ ਠੰਡੇ ਬੁਰਜ ਵਿੱਚ ਕੱਟੀਆਂ ਨੇ, ਤਿੰਨੇ ਰਾਤਾਂ ਹੀ ਉਹਨੇ ਬੜੇ ਪ੍ਰੇਮ ਦੇ ਨਾਲ ਸੇਵਾ ਕੀਤੀ। ਸੋ ਇਹ ਪਾਵਨ ਇਤਿਹਾਸ ਆਇਆ। ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰ ਦੇਣ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਸੁਣ ਰਹੀਆਂ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਹੋਵਣ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।